ਚੰਗਾ ਆਣ ਲੱਗਾ।
ਇਹ ਸਾਰੇ ਪਿੰਡ ਦੇ ਲੋਕਲ ਲੋਕ ਨੇ, ਨੌਜਵਾਨ ਬੱਚੇ, ਤੁਹਾਨੂੰ ਹਰ ਉਮਰ ਦੇ ਬਜ਼ੁਰਗ, ਹਰ ਉਮਰ ਦੇ ਲੋਕ ਮਿਲਣਗੇ ਤੇ ਜੋ ਆਪਣੇ ਪਿੰਡ ਨੂੰ, ਆਪਣੀਆਂ ਫਸਲਾਂ ਨੂੰ ਪਾਣੀ ਤੋਂ ਬਚਾਉਣ ਦੇ ਲਈ ਪੂਰੀ ਕੋਸ਼ਿਸ਼ ਕਰ ਰਹੇ ਨੇ, ਚੌਵੀ ਘੰਟੇ ਨਿਗਰਾਨੀ ਕਰ ਰਹੇ ਨੇ ਕਿ ਕਿਸੇ ਤਰ੍ਹਾਂ ਪਿੰਡ ਦਾ ਨੁਕਸਾਨ ਹੋਣ ਤੋਂ ਬਚ ਸਕੇ।
ਪਾਣੀ ਦਾ ਬਚਾਓ ਕਰਕੇ ਅਸੀਂ ਵੱਢੇ ਸੀ ਵੀ ਪਾਣੀ ਦਾ ਬਚਾਓ ਹੋਵੇ।
ਠੀਕ ਆ ਜੀ। ਠੀਕ ਆ ਜੀ।
ਦਰਿਆ ਫੇਰ ਵੀ ਸਿੱਟੀ ਜਾ ਰਿਹਾ ਵਿੱਚ।
ਠੀਕ ਆ ਜੀ।
ਤੇ
ਦੋਸਤੋ, ਬੂਥਗੜ੍ਹ ਪਿੰਡ ਤੋਂ ਹੁਣ ਆਪਾਂ ਅੱਗੇ ਆ ਗਏ ਸੀਗੇ। ਅੱਗੇ ਹੁਣ sasrali colony ਵਾਲਾ ਜਿਹੜਾ ਬੰਨ ਟੁੱਟਿਆ ਹੋਇਆ ਵਾ ਤੇ ਉਹਦੇ ਬਾਰੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ। ਉਹ ਅੱਗੇ ਬੰਨ ਟੁੱਟ ਗਿਆ, ਉੱਥੇ ਜੇਸੀਬੀ ਲੱਗੀ ਹੋਈ ਆ। ਉਹ ਜੇਸੀਬੀ ਦੇ ਨਾਲ ਪੱਥਰਾਂ ਦੀ ਗੱਡੀ ਆਈ ਆ ਹੁਣ ਤੇ ਉਹ ਪੱਥਰ ਵਗੈਰਾ ਲਾ ਕੇ ਬੰਨ ਨੂੰ ਹੁਣ ਜੋੜਨ ਲੱਗੇ ਨੇ। ਇਹ ਬੰਨ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ, ਜਿਹੜਾ ਬੰਨ ਆ ਨਾ ਸਾਹਮਣੇ, ਇਹਨੇ ਬਹੁਤ ਨੁਕਸਾਨ ਕੀਤਾ ਇਹ ਬੰਨ ਨੇ। ਹੁਣ ਇੱਥੇ ਪੱਥਰਾਂ ਦੀ ਗੱਡੀ ਆਈ ਆ ਤੇ ਉਹ ਗੱਡੀ ਨਾਲ ਹੁਣ ਜੇਸੀਬੀ ਲਾਈ ਹੋਈ ਆ, ਮਿੱਟੀ ਵਗੈਰਾ ਪਾ ਕੇ ਇਹਨਾਂ ਨੇ ਬੰਨ ਨੂੰ ਦੁਬਾਰਾ ਜੋੜਨਾ ਵਾ। ਇਹ ਦੋ ਭਰਾ ਮਿਲੇ ਨੇ ਤੇ ਸਾਹਮਣੇ ਤੁਸੀਂ ਦੇਖੋ, ਇਹ sasrali colony ਵਾਲਾ ਬੰਨ ਆ। ਤੇ ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਨਾਂ ਕੀ ਹੈ ਵੀਰੇ ਆਪਣਾ?
ਸਤਿ ਸ਼੍ਰੀ ਅਕਾਲ। ਜੋਰਾ ਸਿੰਘ।
ਜੋਰਾ ਸਿੰਘ। ਵੀਰੇ ਆਪਣਾ?
ਸੁਲਤਾਨ ਸਿੰਘ ਜੀ।
ਤੇ ਵੀਰੇ ਤੁਸੀਂ ਕਿਹੜੇ ਪਿੰਡ ਦੇ ਹੋ?
ਬੂਥਗੜ੍ਹ।
ਪਿੰਡ ਬੂਥਗੜ੍ਹ।
ਤੇ ਵੀਰੇ ਇੱਧਰ ਕੀ ਹਾਲਾਤ ਨੇ, ਇੱਧਰ ਬੰਨ ਦੇ ਪਾਣੀ ਪੂਣੀ ਕੀ ਮਤਲਬ ਹਾਲਾਤ ਨੇ?
ਹਾਲਾਤ ਭਾਈ ਠੀਕ ਆ, ਉੱਦਾਂ ਨਾਲ ਬੰਨ੍ਹ ਦੇ ਚੱਲ ਰਿਹਾ ਪਾਣੀ ਵਿੱਚ।
ਨਹੀਂ, ਇਹ ਕਹਿ ਰਹੇ ਸੀ ਵੀ ਬੰਨ ਟੁੱਟ ਗਿਆ ਸੀਗਾ ਇਹ।
ਹਾਂਜੀ।
ਅੱਛਾ ਜੀ, ਤੇ ਹੁਣ ਮਤਲਬ ਕੀ ਬੋਰੀਆਂ ਬੋਰੀਆਂ ਦੇਖੋ ਸਾਹਮਣੇ, ਤੁਸੀਂ ਦੇਖੋ ਦਰਸ਼ਕੋ, ਤੁਹਾਨੂੰ ਜ਼ੂਮ ਕਰਕੇ ਮੈਂ ਦਿਖਾ ਰਿਹਾ ਵਾਂ। ਆ ਜੇਸੀਬੀ ਹੁਣੇ ਹੁਣੇ ਇੱਥੋਂ ਗਈ ਆ। ਇਹ ਸਾਹਮਣੇ ਬੋਰੀਆਂ ਦੇ ਵਿੱਚ ਇਹਨਾਂ ਨੇ ਇਹ ਮਿੱਟੀ ਪਾਈ ਹੋਈ ਆ। ਬਾਈ ਜੀ ਕੀ ਪਾਇਆ ਹੋਇਆ ਇਹ?
ਮਿੱਟੀ ਪਾਈ ਆ ਬਾਈ।
ਹਾਂਜੀ ਹਾਂਜੀ, ਮਿੱਟੀ ਪਾਈ ਆ ਭਾਈ।
ਇਹ 'ਚ ਮਿੱਟੀ ਪਾਈ ਹੋਈ ਆ ਇਹਨਾਂ ਨੇ ਤੇ ਵੀ ਮਿੱਟੀ ਖੁਰੇ ਨਾ, ਹਨਾ?
ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਇੱਕ ਜਦੋਂ ਅਸੀਂ ਪਹਿਲਾਂ ਆਏ ਆ, ਇੱਥੇ ਪੱਥਰਾਂ ਦੀ ਗੱਡੀ ਵੀ ਆਈ ਸੀ ਇੱਕ ਸ਼ਾਇਦ।
ਹਾਂਜੀ ਹਾਂਜੀ, ਆਈ ਸੀ ਭਾਜੀ।
ਠੀਕ ਆ ਜੀ, ਤੇ ਬੰਨ ਬਾਈ ਬਣਾ ਰਹੇ ਨੇ ਹੁਣ ਇਹ?
ਹਾਂਜੀ, ਬੰਨ ਬਣਾ ਰਹੇ।
ਠੀਕ ਆ ਬਾਈ, ਆਪਾਂ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਲੋਕਾਂ ਦਾ ਹੋਰ ਨੁਕਸਾਨ ਨਾ ਹੋਵੇ, ਕਿਉਂਕਿ ਲੋਕਾਂ ਦਾ ਵੀਰੇ ਪਹਿਲਾਂ ਹੀ ਬਹੁਤ ਨੁਕਸਾਨ ਹੋਇਆ ਪੰਜਾਬ ਦਾ, ਪਹਿਲਾਂ ਹੀ ਆਪਣੇ ਪੰਜਾਬ ਦੇ ਵੈਰੀ ਬਹੁਤ ਲੋਕੀ ਬਣੇ ਹੋਏ ਨੇ।
ਹਾਂਜੀ।
ਤੇ ਬਾਕੀ ਹੁਣ ਆਪਾਂ ਅੱਗੇ ਚੱਲਦੇ ਹਾਂ, ਅੱਗੇ ਜਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਬੰਨ ਤੇ ਉੱਪਰ ਕਿਸ ਤਰ੍ਹਾਂ ਕੰਮ ਹੋ ਰਿਹਾ ਵਾ। ਰਸਤਾ ਵੀਰੇ ਬਹੁਤ ਖਰਾਬ ਆ ਨਾ। ਓਏ ਇੱਕ ਮਿੰਟ, ਥੱਲੇ ਦੀ ਬਹਿ ਕੇ ਆਉਂਦੇ ਆ। ਬਾਈ ਧਿਆਨ ਨਾਲ ਆਇਓ ਯਾਰ, ਬਹਿ ਕੇ ਥੱਲੇ ਦੀ ਵੀਰੇ।
ਚੱਪਲਾਂ ਚੁੱਪਲਾਂ ਨਹੀਂ ਪੈਣੀਆਂ ਫਿਰ, ਭੈਣ ਚੋ ਫਸ ਜਾਣੀਆਂ ਨੇ।
ਇੱਧਰ ਸਾਹਮਣੇ ਕੰਮ ਚੱਲ ਰਿਹਾ ਵਾ, ਬੋਰੀਆਂ ਭਰ ਰਹੇ ਨੇ ਨਾਲ ਬਾਈ ਹੋਣੀ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਦਰਸ਼ਕੋ, ਆਪਣੇ ਨਾਲ sasrali colony ਪਿੰਡ ਦੇ ਬਾਪੂ ਜੀ ਨੇ ਤੇ ਬਾਪੂ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਸੱਚਾਈ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਪਿੰਡ ਦੇ ਮੌਜੂਦਾ ਹਾਲਾਤ ਕੀ ਨੇ। ਤੇ ਬਾਪੂ ਜੀ ਆਪਣੇ ਬਾਰੇ ਕੁਝ ਦੱਸੋ, ਨਾਮ ਕੀ ਹੈ ਜੀ ਆਪਣਾ?
ਸੇਵਾ ਸਿੰਘ, ਸਾਬਕਾ ਸਰਪੰਚ ਪਿੰਡ ਸਸਰਾਲੀ।
ਠੀਕ ਆ ਜੀ, ਤੇ ਬਾਪੂ ਜੀ ਸਾਬਕਾ ਸਰਪੰਚ ਰਹਿ ਚੁੱਕੇ ਨੇ ਪਿੰਡ ਦੇ। ਤੇ ਬਾਪੂ ਜੀ ਇੱਧਰ ਤੁਸੀਂ ਕੋਈ ਜਾਣਕਾਰੀ ਦਿਓ ਤੇ ਬਾਪੂ ਖੇਤਾਂ ਖੂਤਾਂ।
ਇੱਧਰ ਸਾਡੀ ਆਪਣੀ ਜ਼ਮੀਨ ਆ, ਮਾਲਕੀ ਜ਼ਮੀਨ ਆ, ਜਿਹੜੀ ਕਿ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਬਿਲਕੁਲ ਢਾਹ ਨਹੀਂ ਸੀ ਇੱਥੇ, ਹੁਣ ਢਾਹ ਲੱਗਣ ਦੇ ਨਾਲ ਕਿੱਲਾ ਕਿੱਲਾ ਡੇਢ ਡੇਢ ਕਿੱਲਾ ਵਿੱਚ ਦਰਿਆ ਦੇ ਜਾ ਡਿੱਗੀ ਆ, ਦੋ ਦੋ ਕਿੱਲੇ ਜ਼ਮੀਨ।
ਅੱਛਾ ਜੀ। ਠੀਕ ਆ ਜੀ। ਤੇ ਬਾਪੂ ਜੀ ਇੱਧਰ ਅਸੀਂ ਵੀ ਦੇਖਿਆ ਪਪੂਲਰ ਦੇ ਨਾ।
ਤੇ ਪਾਪੂਲਰ ਆ ਜਿਹੜੇ, ਇਹ ਵੀ ਤਕਰੀਬਨ ਦੋ ਦੋ ਢਾਈ ਢਾਈ ਕਿੱਲੇ ਵਿੱਚ ਜਾ ਡਿੱਗੇ ਆ।
ਠੀਕ ਆ ਜੀ, ਜਿਹੜੇ ਵੱਢੇ ਹੋਏ ਨੇ ਜੀ ਉਹ?
ਤੇ ਜਿਹੜੇ ਵੱਢੇ ਹੋਏ ਆ ਉਹ ਹੁਣ ਪਾਣੀ ਦਾ ਬਚਾਓ ਕਰਕੇ ਅਸੀਂ ਵੱਢੇ ਸੀ ਵੀ ਪਾਣੀ ਦਾ ਬਚਾਓ ਹੋਵੇ, ਦਰਿਆ ਫੇਰ ਵੀ ਸਿੱਟੀ ਜਾ ਰਿਹਾ ਵਿੱਚ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਤੇ ਬੰਨ੍ਹ ਦੀ ਹਾਲਤ ਵੀ ਬਹੁਤ ਗੰਭੀਰ ਹੋ ਗਈ ਆ, ਸੰਗਤ ਬਹੁਤ ਲੱਗੀ ਹੋਈ ਆ ਸੇਵਾ ਕਰਨ, ਪਰ ਫੇਰ ਵੀ ਕਾਬੂ ਨਹੀਂ ਪਾਇਆ ਜਾ ਰਿਹਾ।
ਠੀਕ ਆ ਜੀ। ਹਾਂਜੀ ਹਾਂਜੀ। ਤੇ ਪਹਿਲਾਂ ਨਾਲੋਂ ਪਾਣੀ ਹੁਣ ਚੜ੍ਹਿਆ ਹੋਇਆ ਜੀ ਜਾਂ?
ਪਹਿਲਾਂ ਨਾਲੋਂ ਪਾਣੀ ਹੁਣ ਰਾਤ ਨੂੰ ਅੱਜ ਐਸ ਡੀ ਐਮ ਸਾਹਿਬ ਫੇਰ ਕਹਿ ਗਏ ਆ ਵੀ ਰਾਤ ਨੂੰ ਦੋ ਗੁਣਾ ਜ਼ਿਆਦਾ ਪਾਣੀ ਆਉਣਾ ਹੋਰ।
ਅੱਛਾ ਜੀ। ਠੀਕ ਹੈ, ਯਾਨੀ ਕਿ ਰਾਤ ਨੂੰ ਅੱਜ ਅੱਠ ਨੌ ਵਜੇ ਪਾਣੀ ਵੱਧ ਜਾਣਾ, ਡਬਲ ਹੋ ਜਾਣਾ।
ਹਾਂ ਹਾਂ ਵਧ- ਪਾਣੀ ਵੱਧ ਜਾਣਾ ਵਾ।
ਅੱਛਾ ਜੀ।
ਹਾਂਜੀ।
ਠੀਕ ਆ ਜੀ। ਤੇ ਬਾਕੀ ਬਾਪੂ ਜੀ ਜਿਹੜਾ ਹੁਣ ਪਾਣੀ ਦਾ ਲੈਵਲ ਆ, ਮਤਲਬ
ਪਾਣੀ ਦਾ ਲੈਵਲ ਹਜੇ ਫੁੱਟ ਡੇਢ ਫੁੱਟ ਜ਼ਮੀਨ ਤੋਂ ਨੀਵਾਂ ਵਾ।
ਨੀਵਾਂ ਵਾ ਜੀ।
ਅਗਰ ਜੇ ਇਹ ਪਾਣੀ ਪੂਰਾ ਬਰੋਬਰ ਭਰ ਕੇ ਚੱਲੇ ਫਿਰ ਸਾਡੀ ਕੋਈ ਢਾਹ ਬਚ ਸਕਦੀ ਆ। ਅਗਰ ਨੀਵਾਂ ਰਹਿਣ ਕਰਕੇ ਪਾਣੀ ਖੇਤਾਂ ਨੂੰ ਬਾੜ ਲੱਗੀ ਹੋਈ ਆ।
ਠੀਕ ਆ ਜੀ। ਦ- ਇੱਧਰ ਦਰਸ਼ਕੋ ਦੇਖੋ, ਆ ਝੋਨਾ ਵੀ ਨਾਲੇ ਲੱਗਿਆ ਹੋਇਆ ਵਾ ਤੇ ਜ਼ਿਆਦਾ ਫਰਕ ਨਹੀਂ ਹੈਗਾ ਪਾਣੀ ਦੇ ਲੈਵਲ ਤੇ ਝੋਨੇ ਦਾ ਜ਼ਿਆਦਾ ਫਰਕ ਨਹੀਂ।
ਸਿਰਫ ਅੱਧੇ ਕਿੱਲੇ ਦਾ ਫਰਕ ਆ, ਅੱਧਾ ਅੱਧੇ ਕਿੱਲੇ ਦਾ ਫਰਕ ਆ ਬੰਨ੍ਹ ਨਾਲੋਂ।
ਅੱਛਾ ਜੀ। ਤੇ ਜਿਹੜੇ ਪਿਛਲੇ ਕੁਝ ਸਾਲਾਂ ਦੇ ਵਿੱਚ ਪਾਣੀ ਦਾ ਲੈਵਲ ਹਰ ਸਾਲ ਇੱਦਾਂ ਹੀ ਹੁੰਦਾ ਜਾਂ ਮਤਲਬ?
ਨਹੀਂ, ਹਰ ਸਾਲ ਨਹੀਂ ਇੱਦਾਂ ਹੁੰਦਾ ਜੀ, ਇਹ ਐਤਕੀ ਪਹਿਲੀ ਵਾਰ ਹੋਇਆ।
ਅੱਛਾ ਜੀ। ਤੇ ਕਿੰਨੇ ਕੁ ਸਾਲਾਂ ਦੇ ਬਾਅਦ ਇਹ ਲੈਵਲ ਇੰਨਾ ਜ਼ਿਆਦਾ?
ਇਹ ਸਿਰਫ ਆਹ ਰੇਤਾ ਚੱਕਣ ਤੋਂ ਬਾਅਦ ਚਾਰ ਸਾਲ ਚਾਰ ਸਾਲ ਹੋ ਗਏ ਰੇਤਾ ਚੱਕਣ ਨੂੰ, ਚਾਰ ਸਾਲਾਂ ਤੋਂ ਬੇੜਾ ਗਰਕ ਹੋਇਆ ਇਹ।
ਅੱਛਾ ਜੀ। ਤੇ ਇੱਕ ਬਾਬ- ਬਾਪੂ ਜੀ ਕਹਿ ਰਹੇ ਨੇ ਕਿ ਮਤਲਬ ਉੱਨੀ ਸੌ ਅਠਾਸੀ ਤੋਂ ਬਾਅਦ ਇੰਨਾ ਜ਼ਿਆਦਾ ਪਾਣੀ ਪੰਜਾਬ ਦੇ ਵਿੱਚ, ਰਾਵੀ ਨਦੀ 'ਚ ਵੀ ਇਹੀ ਹਾਲਾਤ ਨੇ ਵੀ ਉੱਨੀ ਸੌ ਅਠਾਸੀ ਤੋਂ ਬਾਅਦ ਇੰਨਾ ਜ਼ਿਆਦਾ ਪਾਣੀ ਆਇਆ, ਸੱਚ ਆ ਜੀ?
ਅਸੀਂ ਬੰਨ੍ਹ ਤੋਂ ਲੈ ਕੇ ਦਸ ਕਿੱਲੇ ਦੂਰ ਤੱਕ ਜ਼ਮੀਨਾਂ ਬੀਜਦੇ ਰਹੇ ਹਾਂ।
ਮਤਲਬ?
ਹਾਂ, ਬਜਾਊ ਫਸਲਾਂ ਸੀਆਂ।
ਜਿੱਥੇ ਉਹ ਖੜੇ ਆ,
ਹਾਂ ਉਹ ਹਾਂ, ਜਿੱਥੇ ਕਰੋ ਕਾਈ ਖੜੀ ਆ ਉੱਥੇ ਤੱਕ
ਅੱਛਾ ਜੀ।
ਜਿੱਥੇ ਉਹ ਕਾਹੀ ਖੜੀ, ਉੱਥੇ ਤੱਕ ਜ਼ਮੀਨਾਂ ਹੁੰਦੀ ਸੀ ਸਾਰੀਆਂ ਸਾਡੀਆਂ।
ਅਸੀਂ ਬੀਜਦੇ ਰਹੇ ਹਾਂ।
ਠੀਕ ਆ ਜੀ। ਤੇ ਦਰਸ਼ਕੋ ਬਾਪੂ ਜੀ ਕਹਿ ਰਹੇ ਨੇ ਕਿ ਇਹ ਬੰਨ ਤੋਂ ਦਸ ਕਿੱਲੇ ਅੰਦਰ ਤੱਕ ਕ- ਖੇਤੀ ਹੁੰਦੀ ਸੀਗੀ।
ਹਾਂ,
ਜਿੱਥੇ ਹੁਣ ਤੁਸੀਂ ਪਾਣੀ ਦਾ ਵਹਾਅ ਦੇਖ ਰਹੇ ਹੋ ਨਾ, ਇੱਥੋਂ ਦਸ ਕਿੱਲੇ ਅੰਦਰ ਤੱਕ ਖੇਤੀਬਾੜੀ ਹੁੰਦੀ ਰਹੀ ਆ।
ਤੇ ਹੁਣ ਸਿਰਫ ਬੰਨ੍ਹ ਤੋਂ ਅੱਧਾ ਕਿੱਲਾ ਦੂਰ ਰਹਿ ਗਏ।
ਅੱਛਾ ਜੀ।
ਹਾਂ,
ਮਤਲਬ ਦਰਿਆ ਹਰ ਸਾਲ ਜਿਵੇਂ ਜਿਵੇਂ ਪਾਣੀ ਆਉਂਦਾ ਵਾ, ਉਹ ਜ਼ਮੀਨ ਆਪਣੀ ਵਧਾਈ ਜਾਂਦਾ।
ਚਾਰ ਸਾਲ ਦੀ ਤਾਂ ਜ਼ਿਆਦਾ ਹੀ ਢਾਹ ਰਿਹਾ ਕਿ ਨਾ।
ਚਾਰ ਸਾਲ ਦੀ।
ਹਾਂ, ਚਾਰ ਸਾਲ ਦੀ ਤਾਂ ਜ਼ਿਆਦਾ ਹੀ ਢਾਹ ਰਿਹਾ।
ਠੀਕ ਆ ਜੀ, ਠੀਕ ਆ। ਤੇ ਹਰ ਸਾਲ ਹੜ੍ਹ ਦੇ ਹਾਲਾਤ ਹੁੰਦੇ ਨੇ ਜੀ ਇੱਥੇ ਜਾਂ ਮਤਲਬ?
ਨਹੀਂ, ਹੜ੍ਹ ਦੇ ਹਾਲਾਤ ਤਾਂ ਤਕਰੀਬਨ ਆਏ ਸਾਲ ਹੁੰਦੇ, ਪਾਣੀ ਵਿੱਚੇ ਵਿੱਚ ਰਹਿੰਦਾ ਵਾ।
ਦੋ ਹਜ਼ਾਰ ਇੱਕੀ ਚ ਵੀ ਆਇਆ ਸੀ ਪਾਣੀ, ਦੋ ਹਜ਼ਾਰ ਇੱਕੀ ਚ ਬੰਨ ਨੂੰ ਲੱਗਿਆ ਸੀ ਪਾਣੀ,
ਹਾਂ, ਦੋ ਹਜ਼ਾਰ ਇੱਕੀ ਚ ਬੰਨ੍ਹ ਨੂੰ ਲੱਗ ਗਿਆ ਸੀ ਪਾਣੀ ਤੇ
ਠੀਕ ਆ ਜੀ।
ਪਰ ਢਾਹ ਨਹੀਂ ਲੱਗੀ ਸੀ।
ਜਾਣੀ ਕਿ ਨੁਕਸਾਨ ਨਹੀਂ ਹੋਇਆ ਸੀ, ਫਸਲਾਂ ਦਾ ਨੁਕਸਾਨ ਸੀ, ਜ਼ਮੀਨ ਦਾ ਬਚਾਅ ਸੀ।
ਠੀਕ ਆ ਜੀ। ਠੀਕ ਆ ਜੀ।
ਇਹ ਪਾਣੀ ਘਟਿਆ।
ਠੀਕ ਆ ਜੀ। ਤੇ ਬਹੁਤ ਬਹੁਤ ਧੰਨਵਾਦ ਬਾਪੂ ਜੀ।
ਜਿਹੜਾ ਉੱਪਰੋਂ ਬਾਰਿਸ਼ ਪੈਣੀ ਹੈ ਨਾ, ਉਹਨਾਂ ਆਣਾ ਪਾਣੀ, ਉਹ ਡੈਮ 'ਚ ਡਿੱਗਣਾ ਪਾਣੀ।
ਦੇਖੋ ਜੀ, ਇਹ ਸਾਰੇ ਪਾਪੂਲਰ ਦੇ ਦਰਖਤ ਸੀ ਜੋ ਕੁਛ ਵੱਢ ਲਏ ਗਏ ਅਤੇ ਕੁਛ satluj ਦਰਿਆ ਆਪਣੇ ਨਾਲ ਵਹਾ ਕੇ ਲੈ ਗਿਆ।
ਉਹਨਾਂ ਉਹਨਾਂ ਫੱਟਾ ਚੱਕ ਕੇ ਇੱਧਰ ਨੂੰ ਛੱਡਣਾ। ਇੱਥੇ ਬਾਰਿਸ਼ ਜਿੰਨੀ ਮਰਜ਼ੀ ਪੈ ਜਾਂਦੇ, ਕੋਈ ਅਸਰ ਨਹੀਂ ਹੋਣਾ ਜੀ। ਤਾਂ ਆਪਣੇ ਖੇਤਾਂ 'ਚ ਪਾਣੀ ਜਾਣਾ, ਇੱਥੇ ਉੱਪਰੋਂ ਪਾਣੀ ਡਿੱਗੂ ਜਿੰਨੇ ਜਿੰਨਾ ਗਿਰੂਗਾ।
ਬੰਨ ਤੋਂ ਪਿੱਛੇ ਖੜਦਾ ਸੀ।
ਉਹ ਯਾਰ ਲੱਗੀ ਕਿੱਦਾਂ ਨਹੀਂ ਹੁੰਦੀ, ਉਧਰੋਂ ਕਿਸੇ ਨੇ ਚੱਕਿਆ ਨਹੀਂ, ਇਧਰੋਂ ਚੱਕਿਆ ਆ।
ਪਿੰਡ ਦੇ ਲੋਕਾਂ ਦਾ ਆਪਸੀ ਪਿਆਰ ਅਤੇ ਭਾਈਚਾਰਾ ਵੀ ਦੇਖਣ ਵਾਲਾ ਸੀ, ਕਿਉਂਕਿ ਇਸ ਬੰਨ੍ਹ ਦੀ ਰਾਖੀ ਦੇ ਲਈ ਲੋਕ ਵਾਰੀ-ਵਾਰੀ ਆ ਕੇ ਆਪਣੀ ਆਪਣੀ ਡਿਊਟੀ ਨਿਭਾ ਰਹੇ ਸੀ।
ਪਾਣੀ ਹਮੇਸ਼ਾ ਨੀਵੇਂ ਪਾਸੇ ਨੂੰ ਜਾਂਦਾ, ਉੱਚੇ ਪਾਸੇ ਥੋੜ੍ਹੀ ਜਾਊਗਾ।
ਲਗਾਤਾਰ ਹੋ ਰਹੀਆਂ ਬਰਸਾਤਾਂ ਅਤੇ ਭਾਖੜਾ ਬੰਨ੍ਹ ਤੋਂ ਪਾਣੀ ਛੱਡੇ ਜਾਣ ਦੇ ਨਾਲ ਇਸ ਦਰਿਆ ਦੇ ਵਿੱਚ ਪਾਣੀ ਦਾ ਤੁਸੀਂ ਲੈਵਲ ਦੇਖੋ, ਪਾਣੀ ਦੀਆਂ ਲਹਿਰਾਂ ਕਿਸ ਤਰ੍ਹਾਂ ਉੱਪਰ ਉੱਠ ਰਹੀਆਂ ਨੇ ਅਤੇ ਇਹੀ ਲਹਿਰਾਂ ਕਿਨਾਰਿਆਂ ਨੂੰ ਖਰਾਬ ਕਰ ਰਹੀਆਂ ਨੇ, ਕਿਨਾਰੇ ਤੋੜ ਕੇ ਫਸਲਾਂ ਦੇ ਉੱਪਰ ਮਾਰ ਕਰ ਰਹੀਆਂ ਨੇ ਅਤੇ ਇਹਨਾਂ ਹੀ satluj ਦੀਆਂ ਲਹਿਰਾਂ ਤੋਂ ਪੰਜਾਬ ਦੇ ਲੋਕ ਡਰੇ ਹੋਏ ਹਨ। ਇੱਧਰ ਤੁਸੀਂ ਦੇਖੋ, ਇਹ ਭਰਾ ਕਿਵੇਂ ਜਾਲੀ ਚੁੱਕੀ ਲੈ ਕੇ ਜਾ ਰਿਹਾ ਹੈ ਅਤੇ ਬਾਕੀ ਵੀ ਨੌਜਵਾਨ ਦੇਖੋ, ਇਹ ਪੈਰ ਧੋ ਰਹੇ ਹਨ। ਇਹ ਲੱਗਦਾ ਆਪਣੇ ਹਿੱਸੇ ਦੀ ਡਿਊਟੀ ਕਰਕੇ ਆਏ ਹਨ। ਅਤੇ ਹਰ ਕੋਈ ਨੌਜਵਾਨ, ਚਾਹੇ ਕੋਈ ਨੌਜਵਾਨ ਆ, ਚਾਹੇ ਕੋਈ ਬਜ਼ੁਰਗ ਆ, ਕੋਈ ਵੀ ਆ, ਜਿੰਨਾ ਜਿਹਤੋਂ ਹੋ ਸਕਦਾ ਵਾ ਉਹ ਆਪਣੇ ਹਿੱਸੇ ਦੀ ਓਨੀ ਸੇਵਾ ਕਰ ਰਿਹਾ ਵਾ, ਕਿਉਂਕਿ ਹਰ ਇੱਕ ਬੰਦੇ ਨੂੰ ਆਪਣੇ ਪਿੰਡ ਦਾ ਫਿਕਰ ਆ। ਤੁਸੀਂ ਦੇਖੋ ਇੱਧਰ ਅੱਗੇ ਰਸਤੇ ਦੇ ਉੱਪਰ ਸਾਹਮਣੇ ਦੇਖਿਓ, ਇਹ ਰਸਤਾ ਸਾਰਾ ਬਹੁਤ ਜ਼ਿਆਦਾ ਖਰਾਬ ਆ ਅਤੇ ਉਹ ਨੁੱਕਰ ਦੇ ਉੱਪਰ ਜੋ ਕੁਛ ਨੌਜਵਾਨ ਲੱਗੇ ਹੋਏ ਹਨ, ਜੋ ਬੋਰੀਆਂ ਦੇ ਵਿੱਚ ਮਿੱਟੀ ਭਰ ਰਹੇ ਹਨ, ਕਿਉਂਕਿ ਵੈਸੇ ਬੰਨ੍ਹ ਨੂੰ ਨਹੀਂ ਬੰਦ ਕੀਤਾ ਜਾ ਸਕਦਾ ਅਤੇ ਬੋਰੀ ਦੇ ਵਿੱਚ ਅਗਰ ਮਿੱਟੀ ਭਰ ਦਿੱਤੀ ਜਾਂਦੀ ਆ ਤਾਂ ਉਹ ਮਿੱਟੀ ਖੁਰਦੀ ਨਹੀਂ ਅਤੇ ਬੰਨ੍ਹ ਥੋੜ੍ਹਾ ਜਿਹਾ ਜਲਦੀ ਲੱਗ ਜਾਂਦਾ ਵਾ। ਅਤੇ ਤੁਸੀਂ ਇੱਧਰ ਦੇਖੋ, ਨੌਜਵਾਨ ਪੱਥਰ ਬੋਰੀਆਂ ਦੇ ਵਿੱਚ ਮਿੱਟੀਆਂ ਭਰ ਕੇ ਕਿਵੇਂ ਤਿਆਰੀਆਂ ਕਰ ਰਹੇ ਹਨ ਕਿ ਅਗਰ satluj ਦੇ ਲ- ਪਾਣੀ ਦਾ ਲੈਵਲ ਹੋਰ ਵੱਧਦਾ ਹੈ ਤਾਂ ਇਹ ਪਹਿਲਾਂ ਹੀ ਆਪਣੀ ਤਿਆਰੀ ਕਰਕੇ ਰੱਖਣ ਕਿ ਜਿਹਦੇ ਨਾਲ ਲੋਕਾਂ ਦੀਆਂ ਫਸਲਾਂ ਦਾ ਅਤੇ ਹੋਰ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਤੁਸੀਂ ਦੇਖੋ ਇੱਧਰ ਕਿੰਨੀਆਂ ਬੋਰੀਆਂ ਭਰੀਆਂ ਹੋਈਆਂ ਨੇ, ਬੋਰੀਆਂ ਦਾ ਭਰ ਭਰ ਕੇ ਢੇਰ ਲਾ ਕੇ ਰੱਖਿਆ ਪਿਆ, ਤਿਆਰੀ ਪੂਰੀ ਕੀਤੀ ਹੋਈ ਆ ਵੀ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਬਾਈ ਧਿਆਨ ਨਾਲ,
ਮੈਂ ਕਿਹਾ ਬਾਬਾ ਜੀ ਬਹੁਤ ਔਖਾ ਵਾ, ਬਹੁਤ ਬਾਹਲਾ ਹੀ ਬਾਹਲਾ ਹੀ ਬਾਹਲਾ ਹੀ।
ਬਹੁਤ ਬੁਰਾ ਹਾਲ ਆ।
ਮੈਂ ਕਿਹਾ ਹੁਣ ਪਤਾ ਲੱਗਿਆ ਮਿਸਤਰੀ ਨੂੰ ਵੀ ਇਹਨੂੰ ਖੁੱਬਾ ਕਹਿੰਦੇ ਆ। ਛੋਟੇ ਹੁੰਦੇ ਅਸੀਂ ਕਹਾਣੀਆਂ ਕਰਦੇ ਹੁੰਦੇ ਸੀ।
sasrali colony ਜੋ ਪਿੰਡ ਸੀਗਾ, ਤੇ ਇੱਕ ਬੰਨ੍ਹ ਤੋਂ ਹੁਣ ਅਗਲੇ ਬੰਨ੍ਹ ਤੇ ਆ ਗਏ ਆ ਤੇ ਅਗਲੇ ਬੰਨ੍ਹ ਦੇ ਉੱਪਰ ਆ ਕੇ ਆਪਾਂ ਦੇਖਦੇ ਆ ਕਿ ਇੱਥੇ ਕੀ ਹਾਲਾਤ ਨੇ। ਆ ਦੇਖੋ, ਇਹ ਲੋਕੀ ਸਾਰੇ ਪਿੰਡ ਦੇ ਲੋਕਲ ਲੋਕ ਨੇ ਜਿਹੜੇ
ਉਹ ਤੁਸੀਂ ਚਲੋ, ਚੱਲ ਆਹੋ ਚਲੋ ਉੱਥੇ ਗੱਡੀ।
ਇਹ ਸਾਰੇ ਪਿੰਡ ਦੇ ਲੋਕਲ ਲੋਕ ਨੇ, ਨੌਜਵਾਨ ਬੱਚੇ, ਤੁਹਾਨੂੰ ਹਰ ਉਮਰ ਦੇ ਬਜ਼ੁਰਗ, ਹਰ ਉਮਰ ਦੇ ਲੋਕ ਮਿਲਣਗੇ ਤੇ ਜੋ ਆਪਣੇ ਪਿੰਡ ਨੂੰ, ਆਪਣੀਆਂ ਫਸਲਾਂ ਨੂੰ ਪਾਣੀ ਤੋਂ ਬਚਾਉਣ ਦੇ ਲਈ ਪੂਰੀ ਕੋਸ਼ਿਸ਼ ਕਰ ਰਹੇ ਨੇ, ਚੌਵੀ ਘੰਟੇ ਨਿਗਰਾਨੀ ਕਰ ਰਹੇ ਨੇ ਕਿ ਕਿਸੇ ਤਰ੍ਹਾਂ ਪਿੰਡ ਦਾ ਨੁਕਸਾਨ ਹੋਣ ਤੋਂ ਬਚ ਸਕੇ।
ਇੱਥੇ ਤੁਸੀਂ ਪਾਣੀ ਦਾ ਲੈਵਲ ਚੈੱਕ ਕਰੋ, ਲਹਿਰਾਂ ਦੇਖੋ, ਉੱਚੀਆਂ ਲਹਿਰਾਂ ਉੱਠ ਰਹੀਆਂ ਨੇ, ਆਹ ਦੇਖੋ। ਤੇ ਪਾਣੀ ਕਿਨਾਰੇ ਤੋਂ ਇੱਥੇ ਤੱਕ, ਆਹ ਦੇਖੋ ਬੱਚੇ ਦੇ ਪੈਰ ਵਗੈਰਾ ਸਾਰੇ ਪਾਣੀ ਦੇ ਵਿੱਚ ਡੁੱਬੇ ਹੋਏ ਨੇ।
ਮੈਂ ਤਾਂ ਕੱਦਾ ਖੋਲ ਦੇਣਾ, ਮੈਂ ਟਿੱਪਰ ਲਾ, ਮੈਂ ਵੀ ਡਰਾਈਵਰ ਕਰ ਦੇਣਾ, ਲਾਡੀ ਨੂੰ ਰੱਖਣਾ ਕਰ ਦੇਣਾ।
ਇੱਧਰ ਤੁਸੀਂ ਦੇਖੋ, ਇਹ ਸਾਰੇ ਦਾ ਸਾਰਾ ਝੋਨਾ ਵਾ ਜਿਹੜਾ satluj ਦੇ ਪਾਣੀ ਦੇ ਵਿੱਚ ਡੁੱਬਿਆ ਹੋਇਆ ਵਾ, ਤੇ ਜੋ ਤੁਸੀਂ ਦੇਖ ਰਹੇ ਹੋ ਇਹ ਬਚਿਆ ਹੋਇਆ ਵਾ, ਤੇ ਬਾਕੀ ਇਹ ਨਹੀਂ ਪਤਾ ਕਿ ਕਿੰਨਾ ਕੁ ਝੋਨਾ ਤੇ ਮਿੱਟੀ ਦਰਿਆ ਆਪਣੇ ਨਾਲ ਹੜਾ ਕੇ ਲੈ ਗਿਆ।
ਨਹੀਂ ਨਹੀਂ, ਸਹੀ ਗੱਲ ਆ।
ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਬਸਕ੍ਰਾਈਬ ਕਰਨ ਦੇ ਨਾਲ ਸਾਡੀਆਂ ਸਾਰੀਆਂ ਵੀਡੀਓ ਤੁਹਾਡੇ ਸਾਹਮਣੇ ਪਹਿਲਾਂ ਆ ਜਾਇਆ ਕਰਨਗੀਆਂ।
ਉਹ ਜਾਣਗੇ ਹੋਰ ਕੀ। ਤੇਰੇ ਵਰਗਾ ਹੀ ਆ। ਮੈਂ ਵੀ ਵੀਡੀਓ ਬਣਾ ਕੇ ਆਇਆ। ਕਿੱਥੇ? ਹਾਂ, ਉੱਥੇ ਹੀ ਉੱਥੇ ਹੀ
ਉਹਨੇ ਕਰਮ ਜੀ ਨੇ ਇੱਕ ਵਾਰੀ ਪਾਣੀ ਜਵਾੜ ਲਿਆ। ਮੈਂ ਉਹਨੂੰ ਕਿਹਾ ਵੀ
ਕੈਮਰਾਮੈਨ ਦੇ ਚੰਗਾ ਆਣ ਲੱਗਾ। ਰਾਮਾ ਰਾਮਾ, ਅੱਗੇ ਨਾ ਜਾਓ, ਅੱਗੇ ਅੱਗੇ ਨਾਲ ਕੀ ਆਓ।